ਇਹ ਸਵੇਰੇ ਜਦੋਂ ਆ ਕੇ ਦੇਖਿਆ ਆ ਗੇਟ ਖੋਲਣ ਲੱਗਿਆਂ ਤੇ ਵੇਖਿਆ ਬਾਹਰ ਸਮਾਨ ਪਿਆਦਾ ਥੋੜਾ ਜਿਹਾ ਜਦੋਂ ਮੈਂ ਨਾਲ ਮੇਰਾ ਭਲਾ ਸਾਡੇ ਮੈਂ ਕਿਹਾ ਭੱਲਿਆ ਸਮਾਨ ਬਾਹਰ ਪਿਆ ਠੀਕ ਹੰਦਾ ਨਹੀਂ ਭਾਈ ਸਮਾਨ ਤੇ ਮੈਂ ਕੱਲ ਵਰਤਿਆ ਹੀ ਨਹੀਂ ਕੋਈ ਇਹੋ ਜਿਹਾ ਜਦੋਂ ਅੰਦਰ ਗੇਟ ਖੋਲਿਆ ਤੇ ਅੰਦਰ ਦੇਖਿਆ ਸਾਰੇ ਕੁਝ ਗੱਡੀਆਂ ਦੇ ਸਪੇਅਰ ਪਾਰਟਸ ਤੇ ਕੋਈ ਇੰਨਾਂ ਨਹੀਂ ਸਾਡੇ ਖੁੱਲੇ-ਖੁੱਲੇ ਹੋਰ ਨਿਕਾ ਮੋਟਾ ਸਮਾਨ ਜਿੰਨੇ ਟੂਲ ਸੀ ਉਹ ਲੈ ਗਿਆ ਸਪੇਅਰ ਪਾਰਟਸ ਸਮਾਨ ਲੈ ਗਿਆ ਕਾਫੀ ਨੁਕਸਾਨ ਆਇਆ ਅਕਸਰ ਹੀ ਸਾਡੇ ਟੂਲ ਕਾਫੀ ਹੀ ਇੱਕ ਗੱਡੀ ਦੇ ਹੋਰ ਹੀ ਹਾਂ ਅਲਾਈ ਵੀ ਟਾਇਰ ਲਾ ਕੇ ਲਗੇ ਆ ਸਰ ਇਹ ਕਿਹਾ ਵਾ ਸਿਕਿਉਰਟੀ ਗਾਰਡ ਹਾਂਜੀ ਹਾਂਜੀ ਉਹ ਕਿਸੇ ਵਜ੍ਹਾ ਕਰਕੇ ਕਹਿੰਦਾ ਮੈਂ ਰਾਤ ਆਇਆ ਨਹੀਂ ਤੋਂ ਇੱਕ ਦਿਨ ਚ ਹੀ ਮਤਲਬ ਇਹ ਕੰਮ ਹੋ ਗਿਆ ਆਪਣੇ ਬਜਾ ਸਿਹਰਾ ਰੀਤੇ ਆ ਬਾਈਪਾਸ ਆਪਣੇ ਉਦਾਸਪੁਰ ਨੇਪ પેટ્રોલ ਪੌਲ ਕੰਪਨੀ ਪਾਦਰਾ ਆਤਾ ਸਰ ਚੋਰਾ ਨੇ ਕਾਫੀ ਨੁਕਸਾਨ ਕਰਤਾ ਆਡੀ ਵਰਕਸ਼ਾਪ ਦਾ ਟੂਲਸ ਗੱਡੀਆਂ ਦੇ ਸਪेयर ਪਾਰਟਸ ਤੇ ਕੋਈ ਇੰਨਾਂ ਨਹੀਂ ਸਾਡੇ ਖੁੱਲੇ ਬੁੱਲੇ ਹੋਰ ਨਿਕਾ ਮੋਟਾ ਸਮਾਨ ਜਿੰਨੇ ਟੂਲ ਸੀ ਉਹ ਲੈ ਗਿਆ ਸਪेयर ਪਾਰਟ ਦਾ ਸਮਾਨ ਲੈ ਗਿਆ ਕਾਫੀ ਨੁਕਸਾਨ ਆਇਆ ਸਾਡਾ ਗੱਡੀਆਂ ਦੇ ਨੁਕਸਾਨ ਟਾਇਰ ਐਕਸਲ ਕੋਈ ਕਿਨੇ ਮਿਲਦਾ ਹੁੰਦਾ ਜਿੰਨਾ ਵੀ ਪਾਰਟਸ ਹੁੰਦੇ ਨੇ ਉਹ ਕਾਫੀ ਨੁਕਸਾਨ ਲੈ ਗਏ ਇਹ ਕਰਤਾ ਜੀ ਇਹ ਅਜ ਰਾਤ ਦੀ ਜੀ ਸਵੇਰੇ ਆਏ ਆ ਤੇ ਇੱਥੇ ਵੇਖਿਆ ਵਾ ਸੁਰੇ ਵਿਖਿਆਤੀ ਸੀ ਕਿ ਚਾਰ ਸਾਈਡ ਓਪਨ ਹੈ ਜੀ ਚਾਰ ਸਾਈਡ ਓਪਨ ਮਤਲਬ ਇਹਦੇ ਤੇ ਕੀ ਇਹਦੀ ਸੁਰੱਖਿਆ ਦਾ ਕੀ ਬੰਦਬਸਤ ਸੁਰੱਖੇ ਸਰ ਇਹ ਰੱਖਿਆ ਹੋਇਆ ਹੈ ਇਥੇ ਸਕਿਉਰਟੀ ਗਾਰਡ ਹਾਂਜੀ ਹਾਂਜੀ ਇਹ ਕਿਸੇ ਵਜ੍ਹਾ ਕਰਕੇ ਕੰਦਾ ਮੈਂ ਰਾਤ ਆਇਆ ਨਹੀਂ ਤੋਂ ਇੱਕ ਦਿਨ ਚ ਹੀ ਮਤਲਬ ਇਹ ਕੰਮ ਹੋ ਗਿਆ ਕੰਪਲੇਂਟ ਹਾਂਜੀ ਕਰਵਾਈ ਥਾਣੇ ਕੰਪਲੇਂਟ ਕਰਵਾਈ ਹੈ ਸੁਰੇ ਪੁਲਿਸ ਵੀ ਆਈ ਸੀ ਮੌਕਾ ਵੇਖਣ ਤੇ ਕੰਪਲੇਂਟ ਵੀ ਕਰਵਾਈ ਹੈ ਸੀਸੀਟੀਵੀ ਲੱਗੇ ਇਥੇ ਨਹੀਂ ਸੀਸੀਟੀਵੀ ਨਹੀਂ ਲੱਗੀ ਹੋਇਆ ਸਰ ਨੁਕਸਾਨ ਆਈ ਹੁਣ ਤੱਕ ਦੇਖਿਆ ਵੀ ਕੋਈ 2.5 3 ਲੱਖ ਰੁਪਏ ਦੇ ਲੱਗ ਸਕਦੇ ਅਸੀਂ ਪਹੁੰਚ ਗਏ ਜੀ ਮਤਲਬ ਮਤਲਬ ਪੁਲਿਸ ਨੂੰ ਕੰਪਲੇਨ ਕੀਤੀ ਆ ਵੀ ਪੁਲਿਸ ਦੇ ਬਣ ਕੋਈ ਕਾਰਵਾਈ ਕਰੇ ਸਾਡੇ ਸਮਾਨ ਦੀ ਪਰਪਾਈ ਹੋ ਸਕੇ ਮਾੜਾ ਮੁੰਡਾ ਕੇ ਕਵਾਡੀਆਂ ਵਿੱਚ ਆਊਗਾ ਉਹਨਾਂ ਨੇ ਕਿਹਨਾਂ ਨੇ ਅਮਲੀ ਜਿੰਨੇ ਵੀ ਜਿਹੜੇ ਵੀ ਹੈਗੇ ਨੇ ਸਰ ਉਹ ਕੰਦਾਂ ਟੱਪ ਕੇ ਅੰਦਰ ਆਇਆ ਜੀ ਤੇ ਸਾਡੇ ਤਾਲਾ ਨੂੰ ਡੈਮੇਜ ਕੀਤਾ ਬਾਹਰ ਵਾਲੇ ਨੇ ਫਿਰ ਦੌੜੇ ਨੇ ਸਮਾਨ ਲੈ ਕੇ ਕਾਫੀ ਜਿੱਦਾਂ ਅਸੀਂ ਸਵੇਰੇ ਵੇਖਿਆ ਉਦਾਂ ਹੀ 100% ਅਹੀਂ ਫਿਰ ਦਾ ਵਿਜੇ ਕੁਮਾਰਾ ਜੀ ਵਰਕਸ਼ਾਪ ਸਾਡੀ ਬੱਸ ਸਟੈਂਡ ਤੋਂ ਕੋਈ 500 ਮੀਟਰ ਪਠਾਨਕੋਟ ਰੋਡ ਤੇ ਆਨ ਦੇਖੋ ਜੀ ਅਸੀਂ ਤੇ ਸਵੇਰੇ ਜਦੋਂ ਆ ਕੇ ਦੇਖਿਆ ਆ ਗੇਟ ਖੋਲਣ ਲੱਗਿਆਂ ਤੇ ਵੇਖਿਆ ਬਾਹਰ ਸਮਾਨ ਪਿਆਦਾ ਥੋੜਾ ਜਿਹਾ ਜਦੋਂ ਮੈਂ ਬਨਾਲਾ ਮੇਰਾ ਬੱਲਾ ਸਾਡੇ ਮੈਂ ਕਿਹਾ ਬੱਲਿਆ ਸਮਾਨ ਬਾਹਰ ਪਿਆ ਠੀਕ ਕਹਿੰਦਾ ਨਹੀਂ ਭਾਈ ਸਮਾਨ ਤੇ ਮੈਂ ਕੱਲ ਵਤਿਆ ਹੀ ਨਹੀਂ ਕੋਈ ਇਹੋ ਜਿਹਾ ਜਦੋਂ ਅੰਦਰ ਗੇੜ ਖੋਲਿਆ ਤੇ ਅੰਦਰ ਦੇਖਾ ਸਾਰਾ ਸਮਾਨ ਗੱਡੀ ਦੀਆਂ ਬੈਟਰੀਆਂ ਹੀ ਕੁਛ ਸਾਡੇ ਹੀ ਗੱਡੀ ਦਾ ਐਕਸਲ ਹੀ ਸਾਡੇ ਟੂਲ ਕਾਫੀ ਹੀ ਇੱਕ ਗੱਡੀ ਦੇ ਹੋਈ ਹੈ ਹਾਂ ਅਲਾਈ ਵੀਲ ਟਾਇਰ ਲਾ ਕੇ ਲਗੇ ਆ ਕਾਫੀ ਨੁਕਸਾਨ ਸਾਡਾ ਹੋ ਗਿਆ ਸਪੇਅਰ ਪਾਰਟਸ ਅੰਦਰ ਨਵਾ ਹੀ ਉਹ ਵੀ ਚੁੱਕੇ ਲਗੇ ਆ ਬਾਕੀ ਕਾਗਜ਼ ਪੱਤਰ ਵੀ ਸਾਡੇ ਕਾਫੀ ਹੀ ਪਰ ਕਾਗਜਾਂ ਦਾ ਜੇ ਤਾਂ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਬਸ ਦੇਖਣੇ ਆ ਸ਼ਾਇਦ ਕੋਈ ਕਾਗਜ ਪੱਤਰ ਵੀ ਸਾਡੇ ਕੋਲ ਮਾਈ ਹੈ। ਐਂਟਰ ਕੰਨਾ ਟੱਪ ਕੇ ਹੋਇਆ ਜੀ। ਹਾਂ ਇੱਕ ਪਾਸੇ ਮਿੱਟੀ ਪੈ ਗਈ ਦੀ ਇਧਰ ਉੱਚਾ ਹੋ ਗਿਆ ਉਹ ਸ਼ਾਇਦ ਇਧਰੋਂ ਐਂਟਰ ਹੋਇਆ। ਸੀਟੀ ਵੀ ਨਹੀਂ ਲੱਗਾ। ਹਾਂ ਗਾਰਡ ਵਿਚਾਰ ਗਾਰਡ ਰੱਖਿਆ ਸੀ ਰਾਤ ਪਰ ਉਹ ਕੱਲ ਆਇਆ ਨਹੀਂ। ਕੱਲ ਆਇਆ ਨਹੀਂ। ਕੱਲ ਨਹੀਂ ਆ ਸਕੋ ਤੇ ਤਵੇ ਠੀਕ ਨਹੀਂ। ਕੱਲ ਨਹੀਂ ਆਇਆ। ਨੁਕਸਾਨ ਕਿੰਨਾ ਹੋਇਆ ਭਾਈ ਜੀ? ਨੁਕਸਾਨ ਕੋ 2.5-3 ਲੱਖ ਦੇ ਕਰੀਬ ਸਾਡਾ ਨੁਕਸਾਨ ਆ ਜੀ। ਕੰਪਲੇਨ ਕੀਤੀ ਹਾਂ ਜੀ ਹਾਂਜੀ ਕੰਪਲੇਨ ਕਰ ਰਹੇ ਹਾਂ ਮੇਨ ਆਪਣੇ ਇਸ ਸਮਾਨ ਦੀ ਜਿਹੜੀ ਵਿਆ ਹੁੰਦਾ ਵਾ ਜਿਹੜਾ ਸਮਾਨ ਸੇ ਕੋਈ ਸਾਡੇ ਕੋਲ 25 ਦੀ ਗੱਡੀਆਂ ਅੰਦਰ ਲੱਗੀ ਹੁੰਦੀਆਂ ਬਾਕੀ ਸਪੇਅਰ ਪਾਰਟਸ ਵੀ ਹੈਗੇ ਆ ਗੱਡੀਆਂ ਖੁੱਲੀਆਂ ਆ ਤੇ ਕਿਹਦਾ ਇੰਜਨ ਖੁੱਲਿਆ ਦੇਖ ਸਕਦੇ ਤੁਸੀਂ ਇੰਜਨ ਖੁੱਲੇ ਤੇ ਗੇਅਰ ਖੁੱਲੇ ਤੇ ਸਾਰਾ ਸਮਾਨ ਖੁੱਲੇ ਪਿਆ ਟੂਲਸ ਬੜੇ ਮਹਿੰਗੇ ਆ ਦੇ ਟੂਲ ਬਹੁਤ ਕਾਫੀ ਮਹਿੰਗੇ ਆ ਸਾਡੇ ਗੱਨਾ ਪੇਂਟ ਕਰਨ ਵਾਲੀਆਂ ਕੰਪਰੈਸ਼ਰ ਕੋਲ ਜੋ ਵੀ ਸਮਾਨ ਕਿਤੇ ਮੋੜੇ ਕਾਫੀ ਫੋਮ ਹੋ ਗਏ ਅਹੀਂ ਤੇ ਮਤਲਬ ਕਿ ਦਿਹਾੜੀਦਾਰ ਬੰਦੇ ਨੂੰ ਦਿੱਕਤ ਤੇ ਆਏਗੀ ਹਾਂ ਮੰਗ ਕਰਦੇ ਜੀ ਉਹ ਬੰਦਿਆਂ ਨੂੰ ਖੜਿਆ ਜਾਏ ਕਾਰਵਾਈ ਕੀਤੀ ਜਾ ਸਾਡਾ ਸਮਾਨ ਜੇ ਮਿਲ ਸਕਦਾ ਤਾਂ ਉਹਨੂੰ ਵਾਪਸ ਤੋਂ ਆਏ